ਪ੍ਰਧਾਨ ਜੀ, ਬੀਜੇਪੀ ਪਹਿਲੀ ਵਾਰੀ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਅ, ਲੜ ਰਹੀ ਹੈ। ਪਿੰਡਾਂ ਵਿੱਚ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਜਿਹੜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲੜ ਰਹੀ ਹੈ। ਵੈਸੇ ਤਾਂ ਭਾਰਤੀ ਜਨਤਾ ਪਾਰਟੀ ਪਹਿਲਾਂ ਵੀ ਜਦੋਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਹੁੰਦੀਆਂ ਸੀ, ਕਈ ਜਗ੍ਹਾ ਤੇ ਲੜਦੀ ਸੀ, ਪਰ ਸਾਰੇ ਪੰਜਾਬ 'ਚ ਨਹੀਂ ਸੀ ਅਸੀਂ ਲੜਦੇ ਕਿਉਂਕਿ ਭਾਈਵਾਲੀ 'ਚ ਸੀ। ਪਹਿਲੀ ਵਾਰ ਹੈ ਕਿ ਭਾਰਤੀ ਜਨਤਾ ਪਾਰਟੀ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਬਹੁਤ ਸਾਰੀਆਂ ਸੀਟਾਂ ਤੇ ਅਸੀਂ ਇਲੈਕਸ਼ਨ ਲੜ ਰਹੇ ਹਾਂ ਤੇ ਪਿੰਡਾਂ ਦੇ ਵਿੱਚ ਜੋ ਰਿਸਪੌਂਸ ਹੈ, ਜਿਸ ਤਰ੍ਹਾਂ ਦਾ ਲੋਕਾਂ ਦਾ ਪਿਆਰ ਮਿਲ ਰਿਹਾ, ਜਿਸ ਤਰ੍ਹਾਂ ਲੋਕਾਂ ਦਾ ਸਤਿਕਾਰ ਮਿਲ ਰਿਹਾ, ਉਸ ਨੂੰ ਵੇਖ ਕੇ ਲੱਗਦਾ ਕਿ ਪੰਜਾਬ ਦੇ ਲੋਕ ਭਾਰਤੀ ਜਨਤਾ ਪਾਰਟੀ ਦੇ ਨਾਲ ਚੱਲਣ ਲਈ ਤਿਆਰ ਹੈ। ਖਾਸ ਤੌਰ ਤੇ ਉਹ ਜਿਹੜਾ ਏਰੀਆ ਜਿੱਥੇ ਭਾਰਤੀ ਜਨਤਾ ਪਾਰਟੀ ਅਛੂਤ ਮੰਨੀ ਜਾਂਦੀ ਸੀ, ਪਿੰਡਾਂ ਦਾ ਏਰੀਆ, ਦਿਹਾਤ ਦਾ ਏਰੀਆ ਜਿਹਨੂੰ ਅਸੀਂ ਕਹਿ ਦਿੰਦੇ ਆ, ਉਹਨਾਂ ਖੇਤਰਾਂ ਦੇ ਵਿੱਚ ਜਦੋਂ ਅਸੀਂ ਜਾਂਦੇ ਆ, ਅੱਜ ਭਾਰਤੀ ਜਨਤਾ ਪਾਰਟੀ ਦਾ ਝੰਡਾ ਵੇਖ ਕੇ, ਭਾਰਤੀ ਜਨਤਾ ਪਾਰਟੀ ਦਾ ਪਟਕਾ ਵੇਖ ਕੇ ਲੋਕ ਸਤਿਕਾਰ ਵੀ ਦਿੰਦੇ ਆ, ਮਾਣ ਵੀ ਦਿੰਦੇ ਆ, ਚਾਹ ਵੀ ਪਿਆਉਂਦੇ ਆ ਤੇ ਵੋਟਾਂ ਪਾਉਣ ਦਾ ਭਰੋਸਾ ਵੀ ਦਿੰਦੇ ਆ। ਸੋ ਮੈਨੂੰ ਉਮੀਦ ਹੈ ਕਿ ਉਹਨਾਂ ਖੇਤਰਾਂ ਦੇ ਵਿੱਚ ਜਿਹੜਾ ਕਮਲ ਦਾ ਚੋਣ ਨਿਸ਼ਾਨ ਹੈ ਤੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਉਹ ਵਧੀਆ ਪਰਫਾਰਮੈਂਸ ਜਿਹੜੀ ਇਸ ਇਲੈਕਸ਼ਨ ਦੇ ਵਿੱਚ ਕਰਨਗੇ। ਸੋ ਇਹਦੇ ਨਾਲ ਨਾਲ ਮੇਰੀ ਜਿੰਨੇ ਵੀ ਸਾਡੇ ਇਸ ਸਮਰਾਲੇ ਹਲਕੇ ਦੇ ਵਿੱਚ, ਖਾਸ ਤੌਰ ਤੇ ਜਿਹੜਾ ਨੀਲੋਂ ਕਲਾਂ ਜ਼ੋਨ ਹੈ ਜ਼ਿਲ੍ਹਾ ਪ੍ਰੀਸ਼ਦ ਦਾ, ਉਹਨਾਂ ਦੇ ਸਾਰੇ ਵੋਟਰਾਂ ਨੂੰ, ਜਿੰਨੇ ਵੀ ਵੋਟਰ ਨੇ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਜ਼ਿਆਦਾਤਰ ਲੋਕ ਵੋਟ ਕਰਨ ਨਹੀਂ ਨਿਕਲਦੇ। ਇਹ ਬਹੁਤ ਇੱਕ ਕੀਮਤੀ ਹਥਿਆਰ ਹੈ ਸਾਡੇ ਕੋਲ ਸਮਾਜ ਨੂੰ ਬਦਲਣ ਲਈ, ਸੱਤਾ 'ਚ ਜਿਹੜੇ ਲੋਕ ਹੁੰਦੇ ਆ ਉਹਨਾਂ ਨੂੰ ਸਬਕ ਸਿਖਾਉਣ ਲਈ ਜਾਂ ਉਹਨਾਂ ਦੀਆਂ ਅੱਖਾਂ ਖੋਲ੍ਹਣ ਲਈ। ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਜਣੇ ਉਸ ਦਿਨ ਚੌਦਾਂ ਤਰੀਕ ਨੂੰ, ਕਿਉਂਕਿ ਚੌਦਾਂ ਤਰੀਕ ਨੂੰ ਬਲਾਕ ਸੰਮਤੀ, ਜ਼ਿ- ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਨੇ, ਸਾਰੇ ਜਣੇ ਵੋਟ ਪਾਉਣ ਨਿਕਲਿਓ। ਸਾਡੇ ਕੈਂਡੀਡੇਟ ਸੁਖਵਿੰਦਰ ਲਾਲ ਸ਼ਰਮਾ ਜੀ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੇ ਤੇ ਇਹਨਾਂ ਦੇ ਨਾਲ ਜਿੰਨੀਆਂ ਵੀ ਬਲਾਕ ਸੰਮਤੀ ਦੇ ਕੈਂਡੀਡੇਟ ਸਾਡੇ ਭਰਾ ਭੈਣਾਂ ਖੜੀਆਂ, ਸਾਰਿਆਂ ਨੂੰ ਵੋਟ ਪਾਇਓ। ਚੋਣ ਨਿਸ਼ਾਨ ਕਮਲ ਦੇ ਫੁੱਲ ਤੇ ਮੋਹਰਾਂ ਲਾ ਕੇ ਇਹਨਾਂ ਚੰਗੇ ਲੋਕਾਂ ਨੂੰ ਆਪਾਂ ਅੱਗੇ ਲੈ ਕੇ ਆਈਏ ਤਾਂ ਜੋ ਇਹ ਸਮਾਜ ਦੀ ਸੇਵਾ, ਲੋਕਾਂ ਦੀ ਸੇਵਾ ਤੇ ਸਮਾਜ ਨੂੰ ਇੱਕ ਚੰਗੀ ਦਿਸ਼ਾ ਦੇਣ ਵਾਲੇ ਪਾਸੇ ਨੂੰ ਸਮਾਜ ਨੂੰ ਤੋਰ ਸਕਣ। ਇਹ ਇਹ ਜਿਹੜੀ ਮੇਰੀ ਆਪਣੇ ਸਾਰੇ ਭੈਣਾਂ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਹੈ।
ਪ੍ਰਧਾਨ ਜੀ, ਇੱਕ ਹਲਕਾ ਵਿਧਾਇਕ ਦਾ ਇਕੱਤੀ ਲੱਖ ਵਾਲਾ ਜਿਹੜਾ ਬਿਆਨ ਸੀਗਾ, ਉਸ ਤੇ ਤੁਹਾਡੀ ਕੀ ਪ੍ਰਤੀਕਿਰਿਆ?
ਦੇਖੋ, ਜਿੰਨੀਆਂ ਪਾਰਟੀਆਂ ਅੱਜ ਪੰਜਾਬ ਦੇ ਵਿੱਚ, ਚਾਹੇ ਉਹ ਆਮ ਆਦਮੀ ਪਾਰਟੀ ਹੈ ਜਿਹੜੀ ਅੱਜ ਉਹ ਬਿਲਕੁਲ ਤੁਸੀਂ ਕਿਹਾ ਕਿ ਇਕੱਤੀ ਲੱਖ ਰੁਪਏ ਦਾ ਹਲਕਾ ਵਿਧਾਇਕ ਦਾ ਬਿਆਨ, ਮੰਦਭਾਗਾ, ਨਿੰਦਨਯੋਗ ਤੇ ਜਿਹੜੀ ਅ, ਲੋਕਤੰਤਰ ਹੈ ਉਹਨੂੰ ਕਲੰਕਿਤ ਕਰਨ ਵਾਲਾ ਬਿਆਨ ਹੈ, ਕਿਉਂਕਿ ਇਹਨਾਂ ਲੋਕਾਂ ਦੀ ਫਿਤਰਤ ਬਣ ਚੁੱਕੀ ਹੈ। ਇਹਨਾਂ ਨੂੰ ਅੱਜ ਲੱਗਦਾ ਕਿ ਅਸੀਂ ਪੈਸਾ ਬਹੁਤ ਇਕੱਠਾ ਕਰ ਲਿਆ, ਲੋਕਾਂ ਨੂੰ ਪੈਸੇ ਨਾਲ ਖਰੀਦ ਲਾਂਗੇ। ਇਹਨਾਂ ਇਹਨਾਂ ਨੂੰ ਪੁੱਛੋ ਜਰਾ, ਇਹਨਾਂ ਵਿਧਾਇਕਾਂ ਨੂੰ, ਇਹਨਾਂ ਆਪ ਵਾਲਿਆਂ ਨੂੰ, ਕਿ ਜਿਸ ਦਿਨ ਤੁਹਾਨੂੰ ਲੋਕਾਂ ਨੇ ਚੁਣਿਆ ਸੀ, ਕਿੰਨੇ ਕੁ ਰੁਪਈਏ ਸੀ ਉਸ ਦਿਨ ਤੁਹਾਡੇ ਕੋਲ? ਆਮ ਘਰਾਂ ਦੇ ਬੱਚੇ ਲੋਕਾਂ ਨੇ ਚੁਣੇ ਸੀ, ਜਿਹੜੇ ਅੱਜ ਤੁਸੀਂ ਲੋਕਾਂ ਨੂੰ ਪੈਸੇ ਨਾਲ ਖਰੀਦਣਾ ਚਾਹੁੰਦੇ ਹੋ। ਪੰਜਾਬ ਦੇ ਲੋਕ ਕਦੇ ਪੈਸੇ ਨਾਲ ਨਹੀਂ ਵਿਕਦੇ। ਤੇ ਦੂਜੇ ਪਾਸੇ ਕਾਂਗਰਸ ਦੀ ਵੀ ਮੈਂ ਗੱਲ ਕਰਨੀ ਚਾਹੂੰਗਾ, ਜਿਹੜੇ ਆਪ ਹੀ ਦੱਸੀ ਜਾ ਰਹੇ ਆ ਕਿ ਸਾਡੇ ਮੁੱਖ ਮੰਤਰੀ ਦੀ ਕੁਰਸੀ ਪੰਜ ਸੌ ਕਰੋੜ 'ਚ ਵਿਕਦੀ ਹੈ। ਉਹ ਯਾਰ, ਜਿਹੜਾ ਪੰਜ ਸੌ ਕਰੋੜ ਨਾਲ ਮੁੱਖ ਮੰਤਰੀ ਜਿਸ ਪਾਰਟੀ ਦਾ ਬਣੂਗਾ, ਪੰਜਾਬ ਦੇ ਲੋਕ ਭਲੀ ਭਾਂਤ ਸਮਝ ਜਾਣ, ਉਹ ਸਾਡੇ ਹੱਡਾਂ 'ਚੋਂ ਹੀ ਖੂਨ ਨਿਚੋੜ ਕੇ ਉੱਥੋਂ ਹੀ ਪੈਸਾ ਕੱਢਣਾ ਉਹਨਾਂ ਨੇ। ਸੋ ਇਹਨਾਂ ਸਾਰੀਆਂ ਪਾਰਟੀਆਂ ਤੋਂ ਮੇਰੀ ਬੇਨਤੀ ਹੈ ਹੱਥ ਜੋੜ ਕੇ ਕਿ ਇਹਨਾਂ ਤੋਂ ਪਾਸੇ ਰਹੋ, ਔਰ ਜਿਹੜੇ ਵਿਧਾਇਕ ਨੇ ਇਹ ਬਿਆਨ ਦਿੱਤਾ, ਉਹਦੇ ਤੇ ਕਾਰਵਾਈ ਜਿਹੜੀ ਚਾ ਵੈਸੇ ਤੋਂ ਰਿਟ ਉਹਦੇ ਤੇ ਪੈ ਚੁੱਕੀ ਹੈ, ਇਹਨਾਂ ਨੂੰ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ, ਜਿਹੜੇ ਲੋਕਤੰਤਰ ਦਾ ਇਸ ਤਰ੍ਹਾਂ ਘਾਣ ਕਰ ਰਹੇ ਆ, ਲੋਕਤੰਤਰ ਦੇ ਵਿੱਚ ਮਜ਼ਾਕ ਬਣਾ ਰਹੇ ਆ ਲੋਕਤੰਤਰ ਦਾ। ਸੋ ਬੜਾ ਨਿੰਦਣਯੋਗ ਉਸ ਦਾ ਉਹ ਬਿਆਨ ਹੈ।
ਭਾਜਪਾ ਦੇ ਕੀ ਮੁੱਦੇ ਨੇ ਜੀ ਇਸ ਵਾਰ?
ਭਾਜਪਾ ਦਾ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਅੱਜ ਬੁਰੀ ਤਰ੍ਹਾਂ ਚਰਮਚਾਰ ਆ ਚੁੱਕਿਆ। ਜਦੋਂ ਰੋਜ਼ ਸਵੇਰੇ ਅਖਬਾਰਾਂ ਪੜ੍ਹਦੇ ਆ ਤਾਂ ਪੰਜ ਸੱਤ ਖਬਰਾਂ ਕਤਲਾਂ ਦੀਆਂ ਹੁੰਦੀਆਂ। ਅਪਰਾਧ ਮੁਕਤ ਸੂਬਾ ਬਣਾਉਣਾ, ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਪੰਜਾਬ ਦੇ ਵਿੱਚ ਖੇਤੀਬਾੜੀ ਨਾਲ ਰਿਲੇਟਡ ਜਿਹੜੀ ਇੰਡਸਟਰੀ ਆ ਉਸ ਨੂੰ ਲਿਆ ਕੇ ਲੋਕਾਂ ਦੇ ਲਈ ਰੁਜ਼ਗਾਰ ਪੈਦਾ ਕਰਨੇ, ਪੰਜਾਬ ਨੂੰ ਕਰਜ਼ਾ ਮੁਕਤ ਕਰਨਾ, ਇਸ ਤਰ੍ਹਾਂ ਦੇ ਜਿਹੜਾ ਇੱਕ ਲੰਬਾ ਰੋਡ ਮੈਪ ਹੈ ਭਾਜਪਾ ਕੋਲ, ਜਿਹੜੀ ਪੰਜਾਬ ਨੂੰ ਸਹੀ ਪਾਸੇ ਲੈ ਕੇ ਜਾਊਗਾ। ਇਹ ਸਾਰਾ ਰੋਡ ਮੈਪ ਜਿਹੜਾ ਭਾਜਪਾ ਨੇ ਬਣਾਇਆ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਲਈ।